ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਜਿਹੜੀ ਵੀਡੀਓ ਆ ਉਹ ਮੋਰਨੀ ਪੱਗ ਦੀ ਲੈ ਕੇ ਆਏ ਆ। ਜਿਹੜਾ ਇਸ ਪੱਗ ਦਾ ਤੁਸੀਂ ਨੇ ਪਹਿਲਾ ਲੜ ਲਗਾਉਣਾ, ਲੜ ਨੂੰ ਬਿਲਕੁਲ ਸਿਰ ਦੇ ਸੈਂਟਰ ਦੇ ਵਿੱਚ ਲਿਆਉਣਾ, ਸਿਰ ਦੇ ਸੈਂਟਰ ਦੇ ਵਿੱਚ ਲੜ ਨੂੰ ਲਿਆਉਣਾ। ਫਿਰ ਉਸ ਤੋਂ ਬਾਅਦ ਲੜ ਨੂੰ ਫਰੰਟ ਦੇ ਉੱਤੋਂ ਇੱਕ ਵਾਰ ਫੋਲਡ ਕਰਕੇ ਤੇ ਬੈਕ ਤੱਕ ਇਸ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਫਿਰ ਉਸ ਤੋਂ ਬਾਅਦ ਜਿੱਥੋਂ ਆਪਾਂ ਨੇ ਪਹਿਲਾ ਲੜ ਲਗਾਇਆ ਸੀ ਉਸਦੇ ਉੱਪਰ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ ਤੇ ਫਰੰਟ ਦੇ ਉੱਤੋਂ ਲੜ ਨੂੰ ਤੁਸੀਂ ਨੇ ਇੱਕ ਵਾਰ ਫੋਲਡ ਕਰਨਾ, ਫਿਰ ਹਲਕਾ ਜਿਹਾ ਲੜ ਨੂੰ ਖੋਲ੍ਹਣਾ ਤੇ ਬੈਕ ਤੱਕ ਲੜ ਨੂੰ ਜਿਹੜਾ ਸਾਫ਼ ਕਰਕੇ ਆਪਾਂ ਲਗਾ ਦੇਣਾ ਜੀ। ਤੇ ਹੁਣ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ, ਤੀਸਰੇ ਲੜ ਨੂੰ ਜਿਹੜਾ ਆਪਾਂ ਉਸ ਲੜ ਦੇ ਨਾਲੋਂ ਜਿਹੜਾ ਹਲਕਾ ਜਿਹਾ ਉੱਪਰ ਲਗਾਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਅੱਖ ਤੱਕ ਖਿੱਚਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਫਰੰਟ ਦੇ ਉੱਤੋਂ ਤੁਸੀਂ ਨੇ ਇੱਕ ਵਾਰ ਲੜ ਨੂੰ ਫੋਲਡ ਕਰ ਲੈਣਾ। ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਫਿਰ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਤੇ ਥੱਲਿਓਂ ਤੁਸੀਂ ਨੇ ਜਿਹੜਾ ਲੜ ਨੂੰ ਦੋਨਾਂ ਸਾਈਡ ਤੋਂ ਜਿਹੜਾ ਇਕੱਠਾ ਜਿਹੜਾ ਆਪਾਂ ਫੋਲਡ ਕਰਨਾ। ਜਿਸ ਤਰ੍ਹਾਂ ਆਪਾਂ ਜਿਹੜਾ ਇਸ ਚੁੰਡੀ ਵੱਢਦੇ ਆਂਗੇ ਉਸ ਤਰ੍ਹਾਂ ਹੀ ਆਪਾਂ ਜਿਹੜੀ ਨੋਕ ਦੇ ਕੋਲ ਇੱਕ ਜਿਹੜੀ ਆਪਣੀ ਹਲਕੀ ਚੁੰਡੀ ਆ ਉਹ ਵੱਢ ਕੇ ਉਸਦੀ ਜਿਹੜੀ ਆਪਣੀ ਨੋਕ ਆ ਉਹ ਆਪਾਂ ਜਿਹੜੀ ਸੈੱਟ ਕਰਨੀ ਆ। ਤੇ ਆਪਾਂ ਜਿਹੜਾ ਬਾਅਦ ਵਿੱਚ ਇਸ ਲੜ ਨੂੰ ਹਲਕ ਖੋਲ੍ਹ ਲੈਣਾ। ਖੋਲ੍ਹਣ ਤੋਂ ਬਾਅਦ ਜਿਹੜਾ ਆਪਾਂ ਬੈਕ ਤੱਕ ਹੁਣ ਇਸ ਲੜ ਨੂੰ ਸਾਫ਼ ਕਰਨਾ। ਤੇ ਜਿਹੜੇ ਆਪਣੇ ਆਪਾਂ ਇਸ ਪੱਗ ਦੀ ਨੋਕ ਆ ਉਹ ਆਪਾਂ ਜਿਹੜੀ ਤਿੱਖੀ ਰੱਖਣੀ ਆ। ਤੇ ਫਿਰ ਉਸ ਤੋਂ ਬਾਅਦ ਹੁਣ ਆਪਾਂ ਜਿਹੜਾ ਇਸ ਲੜ ਨੂੰ ਉੱਤੇ ਹੱਥ ਫੇਰ ਕੇ ਚੰਗੀ ਤਰ੍ਹਾਂ ਲੜ ਨੂੰ ਜਿਹੜਾ ਆਪਾਂ ਸਾਫ਼ ਕਰ ਲੈਣਾ। ਬੈਕ ਤੱਕ ਜਿਹੜਾ ਲੜ ਨੂੰ ਸਾਫ਼ ਕਰਕੇ ਹੁਣ ਇਸ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਲੈਣਾ। ਜਿਹੜਾ ਤੁਸੀਂ ਨੇ ਬਾਜ ਆ ਇਹ ਵੀ ਜਿਹੜਾ ਤੁਸੀਂ ਬੈਕ ਤੱਕ ਫੇਰਨਾ। ਚੰਗੀ ਤਰ੍ਹਾਂ ਲੜ ਦੇ ਵਿੱਚ ਜਿਹੜਾ ਆਪਾਂ ਬਾਜ ਫੇਰ ਕੇ ਹੁਣ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰ ਲੈਣਾ। ਇਸ ਦੇ ਜਿਹੜੇ ਆਪਣੇ ਪੇਚ ਹਨ ਉੱਪਰ ਆਪਾਂ ਦੋਨਾਂ ਸਾਈਡਾਂ ਤੋਂ ਜਿਹੜੇ ਆਪਾਂ ਪੇਚ ਬਣਾਵਾਂਗੇ ਜੀ। ਜਿਹੜਾ ਆਪਣੇ ਫਰੰਟ 'ਤੇ ਪੇਚ ਬਣਨਗੇ ਉਸ ਉਹਨਾਂ ਦੇ ਜਿਹੜੇ ਉੱਪਰ ਵੀ ਜਿਹੜੇ ਆਪਣੇ ਪੇਚ ਹਨ ਉਹ ਆਪਾਂ ਬਣਾਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਹਨਾਂ ਦੋਨਾਂ ਲੜਾਂ ਦੇ ਲੜੋਂ ਲੜਾਂ ਲੜਾਂ ਨਾਲੋਂ ਉੱਚਾ ਜਿਹੜਾ ਆਪਾਂ ਰੱਖਣਾ ਇਸ ਲੜ ਨੂੰ। ਫਿਰ ਉਸ ਤੋਂ ਬਾਅਦ ਇਸ ਲੜ ਨੂੰ ਵੀ ਜਿਹੜਾ ਅੱਖ ਤੱਕ ਖਿੱਚ ਕੇ ਤੇ ਫਰੰਟ ਦੇ ਉੱਤੋਂ ਲੜ ਨੂੰ ਫੋਲਡ ਕਰ ਦੇਣਾ। ਤੇ ਫਿਰ ਉੱਪਰੋਂ ਥੱਲੇ ਦੋਨਾਂ ਸਾਈਡ ਤੋਂ ਲੜ ਨੂੰ ਫੋਲਡ ਕਰਕੇ ਜਿਹੜਾ ਇਸ ਲੜ ਨੂੰ ਸਾਫ਼ ਕਰਨਾ। ਤੇ ਉੱਪਰੋਂ ਜਿਹੜਾ ਜਿਹੜਾ ਆਪਾਂ ਦੂਸਰਾ ਲੜ ਲਗਾਇਆ, ਤੀਸਰਾ ਲੜ ਲਗਾਇਆ ਸੀਗਾ ਉਸਦੇ ਉੱਪਰ ਰੱਖ ਕੇ ਤੇ ਉਸਦੇ ਉੱਪਰੋਂ ਜਿਹੜਾ ਆਪਾਂ ਹੱਥ ਹੱਥ ਫੇਰ ਕੇ ਜਿਹੜਾ ਬੈਕ ਤੱਕ ਲੜ ਨੂੰ ਸਾਫ਼ ਕਰਕੇ ਤੇ ਉੱਪਰ ਜਿਹੜਾ ਇੱਕ ਪੇਚ ਹੋਊਗਾ ਆਪਣਾ ਉਹ ਬਣਾ ਕੇ ਤੇ ਲੜ ਦੇ ਵਿੱਚ ਹੁਣ ਬਾਜ ਫੇਰ ਕੇ ਜਿਹੜਾ ਇਸ ਲੜ ਨੂੰ ਆਪਾਂ ਸੈੱਟ ਕਰ ਲੈਣਾ। ਇਹਨਾਂ ਇਸ ਪੱਗ ਦੇ ਜਿਹੜੇ ਆਪਣੇ ਪੇਚ ਹਨ ਉਹ ਆਪਾਂ ਜਿਹੜੇ ਜ਼ਿਆਦਾ ਮੋਟੇ ਨਹੀਂ ਕਰਨੇ। ਹੁਣ ਸਾਰੇ ਜਿਹੜੇ ਆਪਣੇ ਪੇਚ ਹਨ ਉਹਨਾਂ ਪੇਚਾਂ ਨੂੰ ਆਪਾਂ ਸੈੱਟ ਕਰਨਾ।
ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈ ਜਿਹੜਾ ਉੱਪਰੋਂ ਅੱਗੇ ਫੋਲਡ ਕਰਨਾ ਤੇ ਫਿਰ ਉਸ ਤੋਂ ਬਾਅਦ ਇਸ ਲੜ ਦਾ ਆਪਣਾ ਜਿਹੜਾ ਕੱਪੜਾ ਵਾਧੂ ਉਹ ਆਪਾਂ ਅੰਦਰ ਨੂੰ ਫੋਲਡ ਕਰ ਦੇਣਾ ਜੀ। ਤੇ ਇਸ ਲੜ ਨੂੰ ਜਿਹੜਾ ਆਪਾਂ ਉਹਨਾਂ ਸਾਰੇ ਲੜਾਂ ਨਾਲੋਂ ਉੱਚਾ ਰੱਖ ਕੇ ਇਸ ਲੜ ਨੂੰ ਵੀ ਲਗਾ ਦੇਣਾ। ਇਸ ਲੜ ਨੂੰ ਵੀ ਜਿਹੜਾ ਆਪਾਂ ਫਰੰਟ ਦੇ ਉੱਤੋਂ, ਜੇਕਰ ਜਿਹੜਾ ਆਪਣਾ ਇਸ ਲੜ ਨੂੰ ਆਪਾਂ ਡਬਲ ਫੋਲਡ ਇਸ ਪੱਗ ਦੇ ਵਿੱਚ ਜਿਹੜਾ ਆਪਾਂ ਪੱਕਾ ਜਿਹੜਾ ਕਰਨਾ ਹੀ ਕਰਨਾ, ਇਸ ਦੇ ਉੱਪਰੋਂ ਵੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਨਾ। ਉੱਪਰ ਜਿਹੜਾ ਆਪਾਂ ਫੋਲਡ ਕਰਨ ਦੇ ਨਾਲ ਜਿਹੜੀ ਆਪਣੀ ਇਸ ਪੱਗ ਦੀ ਆਪਣੀ ਜਿਹੜੀ ਚੌੜਾਈ ਲੜ ਦੀ ਜਿਹੜੀ ਆਪਣੀ ਚੌੜਾਈ ਆ ਉਹ ਘੱਟ ਜਾਂਦੀ ਆ। ਜਿਹੜੀ ਆਪਾਂ ਇਸ ਪੱਗ ਦੀ ਜਿਹੜੀ ਆਪਣੀ ਨੋਕ ਆ ਉਹ ਵੀ ਜਿਹੜੀ ਆਪਾਂ ਤਿੱਖੀ ਰੱਖਣੀ ਆ। ਤੇ ਜਿਹੜਾ ਆਪਾਂ ਛੇਵਾਂ ਲੜ ਲਗਾਵਾਂਗੇ, ਜਿੰਨੀ ਛੇਵਾਂ ਲੜ ਹੋਊਗਾ ਜਿਹੜਾ ਆਪਣਾ, ਉਸਦੀ ਜਿਹੜੀ ਆਪਣੀ ਚੌੜਾਈ ਆ ਉਹ ਵੀ ਜਿਹੜੀ ਆਪਾਂ ਜਮਾਂ ਹੀ ਬਰੀਕ ਰੱਖਣੀ ਆ ਜੀ। ਹੁਣ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਬਾਜ ਫੇਰ ਕੇ ਇਸ ਲੜ ਦਾ ਆਪਣਾ ਫਾਸਲਾ ਆਪਾਂ ਸੈੱਟ ਕਰ ਲੈਣਾ। ਸਾਰੇ ਲੜਾਂ ਦਾ ਜਿਹੜਾ ਆਪਾਂ ਬਾਜ ਫੇਰ ਕੇ ਸਾਰੇ ਲੜਾਂ ਦੇ ਵਿੱਚ ਉਹਨਾਂ ਲੜਾਂ ਦਾ ਫਾਸਲਾ ਸੈੱਟ ਕਰ ਲੈਣਾ ਜੀ। ਉੱਪਰਲੇ ਪੇਚਾਂ ਨੂੰ ਤੁਸੀਂ ਸੈੱਟ ਕਰਨ ਦੇ ਲਈ ਜਿਹੜਾ ਆਪਣਾ ਡਬਲ ਸ਼ੀਸ਼ਾ ਉਹ ਵਰਤ ਸਕਦੇ ਹੋ। ਸਾਰੇ ਜਿਹੜੇ ਆਪਣੇ ਉੱਪਰਲੇ ਪੇਚ ਨੇਗੇ ਉਹਨਾਂ ਪੇਚਾਂ ਵਿੱਚ ਵੀ ਆਪਾਂ ਬਾਜ ਫੇਰ ਲੈਣਾ। ਸਾਰੇ ਪੇਚਾਂ ਵਿੱਚ ਹੁਣ ਆਪਾਂ ਜਿਹੜਾ ਬਾਜ ਫੇਰ ਕੇ ਉਹਨਾਂ ਪੇਚਾਂ ਦਾ ਆਪਣਾ ਫਾਸਲਾ ਸੈੱਟ ਕਰਨਾ ਤੁਸੀਂ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜਾ ਜਿਹੜਾ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਜਿਹੜਾ ਆਪਾਂ ਸਾਰੇ ਪੇਚਾਂ ਦੇ ਵਿੱਚ ਆਪਣਾ ਜਿਹੜਾ ਫਾਸਲਾ ਸੈੱਟ ਕਰ ਲੈਣਾ। ਹੁਣ ਜਿਹੜਾ ਆਪਾਂ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਸਾਰੇ ਲੜਾਂ ਨਾਲੋਂ ਉੱਚਾ ਰੱਖ ਕੇ ਜਿਹੜਾ ਆਪਾਂ ਲਗਾਵਾਂਗੇ।
ਤੇ ਹੁਣ ਜਿਹੜਾ ਆਪਾਂ ਇਸ ਲੜ ਨੂੰ ਵੀ ਫਰੰਟ ਦੇ ਉੱਤੋਂ ਇੱਕ ਡਬਲ ਫੋਲਡ ਕਰਕੇ ਤੇ ਇਸ ਲੜ ਦੀ ਜਿੰਨੀ ਆਪਣੀ ਚੌੜਾਈ ਫਰੰਟ ਤੋਂ ਜਾਂਦੀ, ਉਨੀ ਇਸ ਲੜ ਦੀ ਜਿਹੜੀ ਚੌੜਾਈ ਆ ਉਹ ਬੈਕ ਤੱਕ ਲਿਜਾ ਕੇ ਤੇ ਇਸ ਲੜ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਲਗਾ ਦੇਣਾ ਜੀ। ਸਾਰੇ ਪੇਚਾਂ ਵਿੱਚ ਹੁਣ ਆਪਾਂ ਜਿਹੜਾ ਬਾਜ ਫੇਰ ਕੇ ਸਾਰੇ ਪੇਚਾਂ ਜਿਹੜਾ ਆਪਣਾ ਫਾਸਲਾ ਉਹ ਆਪਾਂ ਸੈੱਟ ਕਰ ਲੈਣਾ। ਤੇ ਜਿਹੜੀ ਆਪਣੀ ਨੋਕ ਆ ਪੱਗ ਦੀ, ਉਹ ਵੀ ਜਿਹੜੀ ਆਪਾਂ ਤਿੱਖੀ ਕਰਨੀ ਆ। ਉੱਪਰਲੇ ਪੇਚਾਂ ਨੂੰ ਵੀ ਜਿਹੜਾ ਆਪਾਂ ਉੱਪਰਲੇ ਪੇਚਾਂ ਨੂੰ ਵੀ ਜਿਹੜਾ ਆਪਾਂ ਹੁਣ ਸੈੱਟ ਕਰਨਾ। ਚੰਗੀ ਤਰ੍ਹਾਂ ਆਪਣੀ ਪੱਗ ਦੀ ਸੈਟਿੰਗ ਹੁਣ ਆਪਾਂ ਸਾਰੀ ਪੱਗ ਦੀ ਜਿਹੜੀ ਸੈਟਿੰਗ ਆਪਾਂ ਕਰ ਲੈਣੀ ਆ ਜੀ। ਤੇ ਜਿਹੜੀ ਆਪਣੀ ਪੰਜਾਹ ਆ, ਪੰਜਾਹ ਵੀ ਜਿਹੜੀ ਆਪਾਂ ਸੈੱਟ ਕਰਨੀ ਆ। ਸਾਰੇ ਪੇਚਾਂ ਨੂੰ ਜਿਹੜਾ ਹੁਣ ਆਪਾਂ ਸੈੱਟ ਕਰ ਲੈਣਾ ਜੀ। ਉੱਪਰਲੇ ਪੇਚਾਂ ਦੇ ਵਿੱਚ ਵੀ ਜਿਹੜਾ ਆਪਾਂ ਬਾਅਦ ਫੇਰ ਉੱਪਰਲੇ ਪੇਚਾਂ ਦਾ ਜਿਹੜਾ ਆਪਣਾ ਫਾਸਲਾ ਸੈੱਟ ਕਰਨਾ। ਸਾਰੇ ਪੇਚਾਂ ਵਿੱਚ ਜਿਹੜਾ ਆਪਾਂ ਬੈਕ ਤੱਕ ਬਾਜ ਫੇਰ ਕੇ ਸਾਰੇ ਪੇਚਾਂ ਜਿਹੜਾ ਆਪਣਾ ਫਾਸਲਾ ਸੈੱਟ ਕਰ ਲੈਣਾ। ਹੁਣ ਜਿਹੜਾ ਆਪਾਂ ਕਲਗੀ ਲੜ ਦੇ ਲਈ ਪੱਗ ਪਿੰਨ ਲਗਾਉਣਾ, ਜਿੱਥੋਂ ਆ ਛੇਵਾਂ ਲੜ ਫੋਲਡ ਕੀਤਾ ਸੀਗਾ, ਛੇਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਆਪਾਂ ਪੱਗ ਪਿੰਨ ਲਗਾ ਦੇਣਾ। ਉਸ ਤੋਂ ਬਾਅਦ ਜਿਹੜਾ ਤੁਸੀਂ ਨੇ ਕਲਗੀ ਲੜ ਲਗਾਉਣਾ, ਕਲਗੀ ਲੜ ਨੂੰ ਜਿਹੜਾ ਆਪਾਂ ਅੱਖ ਤੱਕ ਖਿੱਚਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਤੁਸੀਂ ਇਸ ਲੜ ਨੂੰ ਫਰੰਟ ਦੇ ਉੱਤੇ ਜਿਹੜਾ ਇੱਕ ਗਰ ਫੋਲਡ ਕਰਨਾ। ਫਰੰਟ ਦੇ ਉੱਤੇ ਇਸ ਲੜ ਨੂੰ ਜਿਹੜਾ ਆਪਾਂ ਇੱਕ ਗਰ ਫੋਲਡ ਕਰਕੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ ਉਹ ਤੁਸੀਂ ਨੇ ਕੱਢ ਦੇਣੇ ਹਨ।
ਉਸ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ, ਉੱਪਰੋਂ ਵੀ ਜਿਹੜਾ ਫੋਲਡ ਕਰਕੇ ਤੇ ਇਸ ਲੜ ਦੇ ਵਿੱਚ ਜਿਹੜੇ ਤੁਹਾਡੇ ਵਲ ਹੋਣਗੇ ਤੁਸੀਂ ਨੇ ਕੱਢ ਦੇਣੇ ਹਨ। ਆਪਾਂ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਪੱਗ ਪੈਨ ਥੱਲੇ ਜੀ ਲਿਆਉਣਾ। ਪੱਗ ਪੈਨ ਲੜ ਨੂੰ ਥੱਲੇ ਜੀ ਲਿਆਉਣ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਫਰੰਟ ਵੱਲ ਘੁਮਾ ਦੇਣਾ ਜੀ। ਫਰੰਟ ਵੱਲ ਲੜ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਛੇਵੇਂ ਲੜ ਥੱਲੇ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਚੰਗੀ ਤਰ੍ਹਾਂ ਆਪਣੀ ਪੱਗ ਦਾ ਜਿਹੜਾ ਆਪਣਾ ਫਰੰਟ ਆ ਉਸ ਨੂੰ ਸੈੱਟ ਕਰਨਾ। ਚੰਗੀ ਤਰ੍ਹਾਂ ਹੁਣ ਇਸ ਲੜ ਦੇ ਜੇਕਰ ਹੁਣ ਆਪਾਂ ਜਿਹੜਾ ਇਸ ਲੜ ਦੇ ਉੱਤੇ ਤੁਸੀਂ ਨੇ ਪੱਗ ਪੈਨ ਉਹ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜਾ ਢਿੱਲਾ ਨਹੀਂ ਰਹੇਗਾ। ਫਿਰ ਉਸ ਤੋਂ ਬਾਅਦ ਜਿਹੜਾ ਤੁਸੀਂ ਨੇ ਸਿਰ ਢੱਕਣਾ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ ਉਸ ਲੜ ਨੂੰ ਖਿੱਚਣਾ। ਉਸ ਲੜ ਨੂੰ ਖਿੱਚਣ ਤੋਂ ਬਾਅਦ ਸਿਰ ਦੇ ਉੱਤੇ ਖਿਲਾਰ ਕੇ ਪੂਰੇ ਦੇ ਉੱਤੇ ਤੇ ਮੂੰਹ ਵਾਲੇ ਲੜ ਨੂੰ ਖਿੱਚਣਾ। ਮੂੰਹ ਵਾਲੇ ਲੜ ਨੂੰ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਜਿਹੜਾ ਆਪਣਾ ਸਿਰ ਆਪਾਂ ਕਵਰ ਕਰਨਾ। ਜਿਹੜਾ ਆਪਣਾ ਪਿਛਲਾ ਲੜ ਹੋਊਗਾ, ਪਿਛਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ ਤੇ ਦੱਬ ਦੇਣਾ ਜੀ। ਤੇ ਜਿਹੜੀ ਆਪਣੀ ਪੱਗ ਆ ਕੰਪਲੀਟ ਹੋ ਚੁੱਕੀ ਆ। ਹੁਣ ਇਸ ਪੱਗ ਦੀ ਜਿਹੜੀ ਆਪਣੀ ਬਾਕੀ ਸੈਟਿੰਗ ਹੋਊਗੀ ਉਹ ਆਪਾਂ ਜਿਹੜੀ ਕਰ ਲੈਣੀ ਆ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।